ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਡੀਆਂ ਮਾਵਾਂ ਤੇ ਭੈਣਾਂ, ਰਿਸ਼ਤੇਦਾਰ, ਸਾਕ ਸੰਬੰਧੀ, ਨਗਰ ਕਾਲਾ ਝਾੜ ਦੇ ਨੌਜਵਾਨ ਸਾਥੀਓ, ਸਾਡੀਆਂ ਮਾਵਾਂ ਤੇ ਭੈਣਾਂ, ਅੱਜ ਆਪਾਂ ਸ਼ਹੀਦ ਅਜੈਬ ਸਿੰਘ ਕਾਲਾ ਝਾੜ, ਉਹਨਾਂ ਦੀ 29ਵੀਂ ਬਰਸੀ ਤੇ ਇਕੱਠੇ ਹੋਏ ਆ। ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਤੁਹਾਡੇ ਨਾਲ ਗੱਲ ਕੀਤੀ ਆ। ਲੋਕ ਮੋਰਚਾ ਪੰਜਾਬ ਦੇ ਸੂਬਾ ਸਕੱਤਰ ਜਗਮੇਲ ਸਿੰਘ, ਉਹਨਾਂ ਨੇ ਨਿੱਜੀਕਰਨ ਦੇ ਕਹਾੜੇ ਬਾਰੇ ਕਿ ਕਿਵੇਂ ਇੱਥੇ ਬਿਜਲੀ ਬਿੱਲ 2025 ਲਿਆ ਕੇ ਵੱਡਾ ਕਹਾੜਾ ਚਲਾਇਆ ਜਾ ਰਿਹਾ, ਜਿਹੜੇ 44 ਕਾਨੂੰਨ ਨੇ ਚਾਰ ਕੋਡਾਂ 'ਚ ਬਦਲ ਦਿੱਤੇ ਗਏ ਨੇ। ਇਸ ਕਰਕੇ ਮਨਰੇਗਾ ਸਕੀਮ ਆ ਜਿਹੜੀ, ਉਹਨੂੰ ਖਤਮ ਕਰਨ ਜਾ ਰਹੀ ਹੈ ਇੱਥੋਂ ਦੀ ਹਕੂਮਤ। ਭਰਾਵੋ, ਜਿਹੜਾ ਉਹ ਭਗਵਾਂਕਰਨ ਕਰਨਾ ਚਾਹੁੰਦੇ ਨੇ, ਮਨਰੇਗਾ ਸਕੀਮ ਦਾ ਨਾਂ ਬਦਲ ਕੇ ਉਹਨਾਂ ਨੇ ਜੀ ਰਾਮ ਜੀ, ਜਾਣੀ ਉਹਦਾ ਨਾਂ ਬਦਲ ਦਿੱਤਾ ਗਿਆ। ਇਸ ਕਰਕੇ ਅੱਜ ਜਦੋਂ ਆਪਾਂ ਅਜਾਇਬ ਸਿੰਘ ਦੇ ਵਿਹੜੇ 'ਚ ਜੁੜੇ ਆਂ ਭਰਾਵੋ, ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਇਹ ਸੋਚ ਵਿਚਾਰ ਕਰਕੇ ਕਿ ਇਸ ਦਿਨ ਦੇ ਉੱਤੇ ਜੋ ਸਮੇਂ ਦੀਆਂ ਹਕੂਮਤਾਂ ਨਿੱਜੀਕਰਨ ਦਾ ਕਹਾੜਾ ਲੈ ਕੇ ਆਉਂਦੀਆਂ ਨੇ, ਉਹਦੇ ਬਾਰੇ ਆਪਾਂ ਚਰਚਾ ਕਰੀਏ, ਵਿਚਾਰ ਕਰੀਏ ਕਿ ਉਦੋਂ ਪੱਲੇਦਾਰਾਂ ਦੇ ਸੂਬਾ ਪ੍ਰਧਾਨ ਅਜਾਇਬ ਸਿੰਘ ਕਾਲਾ ਝਾੜ, ਜਿਹਨੇ ਜਾਣੀ ਮਜ਼ਦੂਰਾਂ ਦੇ ਘਰਾਂ 'ਚ ਗਿਆ, ਬਿਜਲੀ ਮੁਲਾਜ਼ਮਾਂ ਨਾਲ ਵੀ ਜੋਟੀ ਪਾਈ ਆ, ਕਿਸਾਨਾਂ ਮਜ਼ਦੂਰਾਂ ਦੇ ਇਕੱਠਾਂ 'ਚ ਗਿਆ, ਪੱਲੇਦਾਰਾਂ ਦੇ ਵਿੱਚ ਕੰਮ ਕਰਦਾ ਕਰਦਾ ਕਿ ਜੇ ਲਹਿਰ ਠਾਲਣੀ ਆ ਤਾਂ ਮਜ਼ਦੂਰਾਂ ਦੇ ਘਰਾਂ 'ਚ ਜਾਣਾ ਪਊ। ਮਜ਼ਦੂਰ ਜਥੇਬੰਦੀ, ਦਿਹਾਤੀ ਮਜ਼ਦੂਰ ਸਭਾ, ਦਿਹਾਤੀ ਮਜ਼ਦੂਰ ਯੂਨੀਅਨ ਦੇ ਵਿੱਚ ਉਦੋਂ ਪੂਰੀ ਤਰ੍ਹਾਂ ਦੇ ਨਾਲ ਪਿੰਡਾਂ ਨੂੰ ਲਾਮਬੰਦ ਕਰਨ ਦੇ ਲਈ ਵੀ ਉਹਨਾਂ ਨੇ ਕਦਮ ਚੁੱਕੇ। ਇੱਥੋਂ ਦੀ ਹਕੂਮਤ ਨੇ, ਇੱਥੋਂ ਦੇ ਠੇਕੇਦਾਰਾਂ ਨੇ, ਉਹ ਠੇਕੇਦਾਰਾਂ ਨਾਲ ਬਹੁਤ ਲੜਾਈਆਂ ਦੇ ਵਿੱਚ ਜਿਹੜੀ ਮੋਹਰੀ ਭੂਮਿਕਾ ਉਹ ਨਿਭਾਉਂਦੇ ਰਹੇ ਨੇ। 1996 ਦੇ ਵਿੱਚ ਜਾਣੀ 21 ਤੇ 22 ਦੀ ਉਹ ਕਾਲੀ ਬੌਲੀ ਰਾਤ ਆ ਜਿਹੜੀ, ਜਾਣੀ ਪਤਾ ਨਹੀਂ ਸੀ ਕਿ ਅਜਾਇਬ ਸਿੰਘ ਕਾਲਾ ਝਾੜ ਨੇ, ਸਾਡੇ ਪਿਤਾ ਜੀ ਨੇ ਦਿੱਲੀ ਮੀਟਿੰਗ ਤੋਂ ਬਾਅਦ ਘਰ ਨਹੀਂ ਵਰਤਣਾ। ਪਤਾ ਨਹੀਂ ਉਹ ਕੀ ਭਾਣਾ ਵਰਤਿਆ, ਐਕਸੀਡੈਂਟ ਹੋਇਆ ਜਾਂ ਕੁਝ ਹੋਰ ਸੀ। ਭਰਾਵੋ, ਇੱਥੋਂ ਦੀਆਂ ਹਕੂਮਤਾਂ, ਉਹਨਾਂ ਨੇ ਭਗਤ ਸਿੰਘ ਨੂੰ ਫਾਹੇ ਚਾੜ੍ਹਿਆ। ਅਸੀਂ ਸਭਾ ਦੇ ਦਿਨ ਸਭਾ ਲੰਘ ਕੇ ਗਈ ਆ। ਉਹਨਾਂ ਨੇ ਚਾਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਕਿ ਇੱਥੋਂ ਨੂੰ ਲਹਿਰਾਂ ਨੂੰ ਖਤਮ ਕਰ ਦਿਆਂਗੇ, ਪਰ ਗੁਰੂ ਗੋਬਿੰਦ ਸਿੰਘ ਦੇ ਵਾਰਸ, ਭਗਤ ਸਿੰਘ ਦੇ ਵਾਰਸ ਲੋਕ, ਜਿਹੜੇ ਤੁਸੀਂ ਭਰਾਵੋ ਦਿਨ ਰਾਤ ਜਦੋਂ ਫੋਨ ਕਰਦੇ ਆ ਕਿ ਫਲਾਣੀ ਥਾਂ ਦੇ ਉੱਤੇ ਆਪਣਾ ਧਰਨਾ, ਫਲਾਣੀ ਥਾਂ ਦੇ ਉੱਤੇ ਮਜ਼ਦੂਰ ਲੜ ਰਹੇ ਨੇ, ਉਹਨਾਂ ਦੀ ਸਪੋਰਟ ਤੇ ਜਾਣਾ, ਫਲਾਣੀ ਥਾਂ ਦੇ ਉੱਤੇ ਠੇਕਾ ਮੁਲਾਜ਼ਮ ਲੜ ਰਹੇ ਨੇ, ਉਹਨਾਂ ਦੀ ਸਪੋਰਟ ਤੇ ਜਾਣਾ, ਆਪਾਂ ਜਾਂਦੇ ਆ ਭਰਾਵੋ। ਇਸ ਕਰਕੇ ਇਸ ਲਹਿਰ ਨੇ ਆਉਣ ਵਾਲੇ ਦਿਨਾਂ 'ਚ ਅੱਗੇ ਵਧਣਾ, ਇਸ ਲਹਿਰ ਨੇ ਕਾਇਆ ਪਲਟੀ ਕਰਨੀ ਆ। ਜਾਣੀ ਜਿਹੜੀ ਗੱਲ ਇੱਥੋਂ ਦੇ ਹਾਕਮ ਸਮਝਦੇ ਨੇ ਕਿ ਇਸ ਤਰੀਕੇ ਨਾਲ ਇਹਨਾਂ ਲਹਿਰਾਂ ਨੂੰ ਦਬਾ ਦਿਆਂਗੇ, ਇਹ ਲਹਿਰਾਂ ਭਰਾਵੋ ਨਾ ਪਹਿਲਾਂ ਦਬੀਆਂ ਨੇ ਤੇ ਨਾ ਹੁਣ ਦਬਣੀਆਂ ਨੇ। ਇਸ ਕਰਕੇ ਭਰਾਵੋ, ਅੱਜ ਦੇ ਦਿਨ ਦੇ ਉੱਤੇ ਸਾਨੂੰ ਪ੍ਰਣ ਕਰਕੇ ਜਾਣਾ ਚਾਹੀਦਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਜੋਟੀ ਪਾਵਾਂਗੇ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ, ਵਿਦਿਆਰਥੀਆਂ ਦੇ ਨਾਲ। ਇਸ ਕਰਕੇ ਇਹ ਜੋਟੀ ਵਧ ਰਹੀ ਆ। ਉਹਨਾਂ ਹਾਕਮਾਂ ਨੂੰ ਇਸ ਦੀ ਤਕਲੀਫ ਆ ਬਹੁਤ ਵੱਡੀ। ਇਹਦੇ ਲਈ ਉਹ ਸਾਡੇ 'ਚ ਫੁੱਟ ਪਾਉਂਦੇ ਨੇ, ਸਾਨੂੰ ਜਾਤ ਧਰਮ ਦੇ ਨਾਂ ਤੇ ਵੰਡਦੇ ਨੇ। ਇਸ ਕਰਕੇ ਭਰਾਵੋ, ਇਹ ਜਾਤ ਦਾ ਕੋਹੜ ਆ, ਜਿਹੜਾ ਪਹਿਲਾਂ ਮਨਜੀਤ ਘਰਾਚੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਬਲਾਕ ਭਵਾਨੀਗੜ੍ਹ ਦਾ, ਉਹਨੇ ਬੜੇ ਜ਼ੋਰ ਨਾਲ ਕਿਹਾ ਕਿ ਜਿਹੜੀ ਜਾਤ ਦੀ ਕੰਧ ਆ, ਇਹ ਜਾਤ ਦੀ ਕੰਧ ਸਾਨੂੰ ਤੋੜਨੀ ਪਊਗੀ। ਜਿਹੜਾ ਸਾਡੇ ਗੁਰੂਆਂ ਨੇ ਕਿਹਾ, ਗੁਰੂ ਰਵਿਦਾਸ ਨੇ ਕਿਹਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਇਸ ਕਰਕੇ ਭਰਾਵੋ, ਇੱਕ ਬੇਗਮਪੁਰਾ ਵਸਾਉਣ ਦੀ ਗੱਲ ਕੀਤੀ ਆ ਬਾਬੇ ਰਵਿਦਾਸ ਨੇ। ਇਸ ਕਰਕੇ ਉਹ ਜਿਹੜੀ ਗੱਲ ਅੱਗੇ ਤੋਰਦੇ ਹੋਏ, ਆਓ ਇਸ ਗੱਲ ਨੂੰ ਅੱਗੇ ਵਧਾਈਏ ਤੇ ਇਹਨਾਂ ਹਕੂਮਤਾਂ ਨੂੰ ਇਹ ਵੰਗਾਰੀਏ ਕਿ ਹਕੂਮਤੋ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਸੀਂ ਸ਼ਹੀਦ ਕਰਕੇ ਦੇਖ ਲਿਆ, ਤੁਸੀਂ ਜੇਲ੍ਹਾਂ 'ਚ ਡੱਕ ਲਓ, ਪਰ ਆਹ ਲੋਕਾਂ ਦੀਆਂ ਲਹਿਰਾਂ ਨਹੀਂ ਦਬਣਗੀਆਂ। ਇਸ ਕਰਕੇ ਜਿਹੜੀ ਗੱਲ ਦੇ ਲਈ ਇੱਥੋਂ ਦੇ ਲੋਕ, ਇੱਥੋਂ ਦੀਆਂ ਲਹਿਰਾਂ ਲੜ ਰਹੀਆਂ ਨੇ ਕਿ ਸੂਰਜ ਨਿਕਲਦਾ, ਉਹ ਸੂਰਜ ਕਿਸੇ ਨਾਲ ਊਚ ਨੀਚ ਨਹੀਂ ਰੱਖਦਾ ਕਿ ਮੈਂ ਮਜ਼ਦੂਰ ਦੇ ਘਰੇ ਧੁੱਪ ਦੇਣੀ ਆ ਜਾਂ ਕਿਸਾਨ ਦੇ ਘਰੇ ਧੁੱਪ ਦੇਣੀ ਆ ਜਾਂ ਉਹਨਾਂ ਕਾਰਪੋਰੇਟਾਂ ਦੇ ਘਰੇ ਧੁੱਪ ਦੇਣੀ ਆ। ਜੇ ਇੱਥੋਂ ਦਾ ਸਾਡਾ ਜਿਹੜਾ ਸੂਰਜ ਜਾਂ ਇੱਥੋਂ ਦਾ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਇੱਥੋਂ ਦੀ ਕਾਇਨਾਤ ਆ, ਉਹ ਕਿਸੇ ਨਾਲ ਭਰਾਵੋ ਊਚ ਨੀਚ ਨਹੀਂ ਰੱਖਦੀ। ਪਰ ਇੱਥੋਂ ਦੇ ਜਿਹੜੇ ਕਾਨੂੰਨ ਨੇ, ਉਹ ਕਾਨੂੰਨ ਨੇ ਕਿ 17.5 ਕਿੱਲਿਆਂ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਇੱਥੇ ਬਾਦਲਾਂ ਦੇ ਪਿੰਡ ਦੇ ਵਿੱਚ ਪੂਰੇ ਪਿੰਡ ਦੀ ਜਾਣੀ 3200 ਏਕੜ ਜ਼ਮੀਨ, ਕੱਲੇ ਬਾਦਲਾਂ ਕੋਲੇ 2800 ਕਿੱਲਾ ਜ਼ਮੀਨ ਦਾ। ਇਸ ਕਰਕੇ ਲਹਿਰ ਮੰਗ ਕਰਦੀ ਆ ਕਿ ਉਹਨਾਂ ਹਾਕਮਾਂ ਦੀਆਂ ਜ਼ਮੀਨਾਂ ਮਜ਼ਦੂਰਾਂ ਕਿਸਾਨਾਂ ਦੇ ਵਿੱਚ ਉਹ ਵੰਡੀਆਂ ਜਾਣ। ਇਸ ਕਰਕੇ ਵੱਡੀ ਲੜਾਈ ਆ। ਕੋਈ ਕਹਿ ਸਕਦਾ ਕਿ ਇਹ ਲੜਾਈ ਯਾਰ ਐ ਵੰਡੀ ਜਾਊਗੀ ਜ਼ਮੀਨ ਐ ਆਪਾਂ, ਕਿਉਂਕਿ ਕਾਰਪੋਰੇਟ ਘਰਾਣੇ ਤਾਂ ਲਗਾਤਾਰ ਆ ਕਾਨੂੰਨ ਤੇ ਕਾਨੂੰਨ ਬਣਾ ਕੇ ਜ਼ਮੀਨਾਂ ਖੋਹ ਰਹੇ ਨੇ। ਬਿਜਲੀ ਬਿੱਲ ਲਿਆਂਦਾ, ਬੀਜ ਬਿੱਲ ਲਿਆਂਦਾ, ਕਿਰਤ ਕੋਡ ਲਿਆਂਦੇ। ਇਸ ਕਰਕੇ ਭਰਾਵੋ ਉਹਨਾਂ ਨੂੰ ਭੁਲੇਖਾ ਕਿ ਅਸੀਂ ਇਸ ਤਰੀਕੇ ਨਾਲ ਕਬਜ਼ਾ ਕਰ ਲਾਂਗੇ, ਪਰ ਲੋਕਾਂ ਦੀ ਲਹਿਰ ਆ ਜਿਹੜੀ, ਇਹਨੇ ਵਧਣਾ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਕਰਕੇ ਹਕੂਮਤਾਂ ਨੇ ਅੱਜ ਵੀ ਮੁਕੇਸ਼ ਸਿੰਘ ਮਲੌਦ, ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਪੰਜਾਬ ਦਾ ਪ੍ਰਧਾਨ ਆ, ਉਹਨਾਂ ਨੂੰ ਅੱਜ ਦਿੱਲੀ ਤੋਂ ਆਉਂਦੇ ਹੋਏ ਗ੍ਰਿਫਤਾਰ ਕੀਤਾ। ਉਹਨੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਜਥੇਬੰਦੀ ਦੀ, ਉਹਨਾਂ ਦੀ ਗੱਲ, ਉਹ ਕਿਵੇਂ ਲੜ ਰਹੇ ਨੇ, ਉਹਨਾਂ ਦਾ ਤਰੀਕਾ ਆਪਣਾ, ਪਰ ਅੱਜ ਉਹਨੂੰ ਦਿੱਲੀ ਤੋਂ ਆਉਂਦੇ ਹੋਏ ਗ੍ਰਿਫਤਾਰ ਕੀਤਾ ਇੱਥੋਂ ਦੀ ਜਿਹੜੀ ਸਪੈਸ਼ਲ ਫੋਰਸ ਨੇ। ਕੀ ਕਹਿੰਦਾ ਮੁਕੇਸ਼ ਮਲੌਦ, ਕੀ ਕਹਿੰਦਾ? ਉਹਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਰਾਜੇ ਦੀ ਜ਼ਮੀਨ ਸੰਗਰੂਰ ਦੇ ਸੋਹੀਆਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਉੱਥੇ ਜਿਹੜਾ ਕਬਜ਼ਾ ਕੀਤਾ ਹੋਇਆ ਉੱਥੇ ਧਨਾਢਾਂ ਨੇ, ਉਹਨੇ ਕਿਹਾ ਕਿ ਉਹ ਜ਼ਮੀਨ ਮਜ਼ਦੂਰਾਂ 'ਚ ਵੰਡਣੀ ਆ। ਪਿਛਲੇ ਦਿਨਾਂ ਦੇ ਵਿੱਚ ਵੱਡੀਆਂ ਐਜੀਟੇਸ਼ਨਾਂ ਹੋਈਆਂ, ਉਹਨਾਂ ਦੀਆਂ ਗ੍ਰਿਫਤਾਰੀਆਂ ਰਹੀਆਂ, ਉਹ ਰੂਪੋਸ਼ ਵੀ ਰਿਹਾ, ਪਰ ਅੱਜ ਉਹਨੂੰ ਗ੍ਰਿਫਤਾਰ ਕੀਤਾ। ਇਸ ਕਰਕੇ ਇਸ ਗੱਲ ਦੀ ਅੱਜ ਦੇ ਦਿਨ ਦੇ ਉੱਤੇ ਨਿਖੇਧੀ ਕਰਦੇ ਆ ਇੱਥੋਂ ਦੇ ਪ੍ਰਸ਼ਾਸਨ ਦੀ। ਇਸ ਕਰਕੇ ਭਰਾਵੋ ਤੁਹਾਨੂੰ ਅਪੀਲ ਕਰਦੇ ਆ ਕਿ ਆਓ, ਆਉਣ ਵਾਲੇ ਦਿਨਾਂ 'ਚ ਮਜ਼ਦੂਰਾਂ ਤੇ ਕਿਸਾਨਾਂ ਦੀ ਜੋਟੀ ਪਾ ਕੇ ਇਹਨਾਂ ਹਾਕਮਾਂ ਦੇ ਖਿਲਾਫ ਇੱਕ ਵੱਡੀ ਪੱਧਰ ਦੇ ਉੱਤੇ ਲਹਿਰ ਆ ਜਿਹੜੀ, ਉਹਨੂੰ ਉਸਾਰੀਏ ਕਿ ਜਿਹੜਾ ਬਿਜਲੀ ਬਿੱਲ 2025 ਆ ਭਰਾਵੋ, ਤੁਹਾਨੂੰ ਲੱਗ ਸਕਦਾ ਕਿ ਬਿਜਲੀ ਬਿੱਲ 2025 ਬਹੁਤ ਖਤਰਨਾਕ ਆ ਭਰਾਵੋ, ਬਹੁਤ ਖਤਰਨਾਕ ਆ। ਕਹਿ ਕੇ ਗਏ ਨੇ ਜਿਹੜੇ ਸਾਡੇ ਲੋਕ ਮੋਰਚਾ ਪੰਜਾਬ ਦੇ ਆਗੂ ਨੇ ਕਿ ਬਿਜਲੀ ਬਿੱਲ ਆ ਜਿਹੜਾ ਪੂਰੀ ਤਰ੍ਹਾਂ ਨਾਲ ਕਿਵੇਂ ਖਤਰਨਾਕ ਆ ਉਹ। ਅੱਜ ਸਾਨੂੰ ਲੱਗਦਾ ਵੀ ਸਾਡੇ ਤਾਂ ਬਿੱਲ ਮਾਫ ਨੇ, ਸਾਨੂੰ ਕੋਈ ਬਿੱਲ ਨਹੀਂ ਆਉਂਦਾ, ਸਾਡਾ ਤਾਂ 600 ਯੂਨਿਟ ਮਾਫ ਆ, ਜ਼ੀਰੋ ਬਿੱਲ ਆਉਣ ਲੱਗ ਗਿਆ, ਕਿਸਾਨਾਂ ਦੇ ਜਿਹੜੇ ਮੋਟਰਾਂ ਦੇ ਬਿੱਲ ਮਾਫ ਨੇ। ਉਹ ਭਰਾਵੋ ਜਾਣੀ ਜਿਹੜਾ ਸੰਚਾਰ ਦਾ ਖੇਤਰ ਆ, ਜਿਹੜੇ ਪਹਿਲਾਂ ਤੁਹਾਡੇ ਰੀਡਿੰਗ ਲੈਣ ਆਉਂਦੇ ਸੀ, ਰੀਡਿੰਗ ਲੈਣ ਵਾਲੇ ਨਹੀਂ ਆਉਂਦੇ ਅੱਜ ਤੋਂ ਬਾਅਦ।
ਕੁਝ ਦਿਨਾਂ ਤੋਂ ਪਿਛਲੇ ਤੋਂ ਫੈਸਲਾ ਕੀਤਾ, ਰੀਡਿੰਗ ਵਾਲੇ ਨਹੀਂ ਆ ਰਹੇ। ਅਸੀਂ ਕਹਿੰਦੇ ਰਹੇ ਕਿ ਚਿੱਪ ਵਾਲੇ ਮੀਟਰ ਆਉਣਗੇ, ਤੁਸੀਂ ਮਖੌਲ ਉਡਾਇਆ ਉਦੋਂ, ਪਰ ਚਿੱਪ ਵਾਲੇ ਮੀਟਰ ਆ ਗਏ ਭਰਾਵੋ, ਦੂਜੇ ਮੀਟਰ ਬੰਦ ਕਰ ਦਿੱਤੇ ਗਏ ਨੇ। ਪਰ ਜੇ ਭਲਾ ਸੰਚਾਰ ਦਾ ਖੇਤਰ ਉਹਨਾਂ ਦੇ ਕੋਲੇ ਵਗ ਜਾਂਦਾ, ਫਿਰ ਆਉਣ ਵਾਲੇ ਦਿਨਾਂ 'ਚ ਉਹਨਾਂ ਨੇ ਕਹਿ ਤਾ ਜੇ ਇੱਕ ਬਕਸੇ ਦੇ ਵਿੱਚ 10 ਮੀਟਰ ਲੱਗੇ ਨੇ, ਕਹਿੰਦੇ 10, ਇੱਕ ਠੇਕੇਦਾਰ 5 ਮੀਟਰ ਖਰੀਦ ਸਕਦਾ, ਜਾਣੀ ਇੱਕ ਠੇਕੇਦਾਰ ਨੂੰ ਇੱਕ ਟਰਾਂਸਫਾਰਮ ਦੇਣਾ ਉਹਨਾਂ ਨੇ। ਜਦੋਂ ਭਲਾ ਠੇਕੇਦਾਰ ਨੇ ਬਿਜਲੀ ਲੈ ਲਈ, ਫਿਰ ਠੇਕੇਦਾਰ ਦਾ ਭਾਈ ਮੀਂਹ ਆ ਗਿਆ, ਹਨੇਰੀ ਆ ਗਈ, ਝੱਖੜ ਆ ਗਿਆ, ਬਾਲਾ ਟੁੱਟ ਗਿਆ, ਟਰਾਂਸਫਾਰਮ ਟੁੱਟ ਗਿਆ, ਉਹਦੇ ਪੈਸੇ ਜਿਹੜੇ ਆ ਘਰ ਹੋਣਗੇ ਬੀਹੀ ਵਾਲੇ, ਉਹਨਾਂ ਘਰਾਂ ਤੋਂ ਠੇਕੇਦਾਰ ਨੇ ਲੈਣੇ ਨੇ, ਠੇਕੇਦਾਰ ਨੇ ਮੁਫਤ ਨਹੀਂ ਦੇਣੀ। ਇਸ ਕਰਕੇ ਜਾਣੀ ਪੂਰੀ ਤਰ੍ਹਾਂ ਦੇ ਨਾਲ ਅਸੀਂ ਬਿਜਲੀ ਨਾਲ ਬੰਨ੍ਹੇ ਹੋਏ ਆ। ਉਹਨਾਂ ਨੂੰ ਪਤਾ ਕਿ ਜ਼ਮੀਨ ਤੇ ਕਬਜ਼ਾ ਕਰਨਾ, ਬੱਸਾਂ ਤੇ ਕਬਜ਼ਾ ਕਰਨਾ, ਸਰਕਾਰੀ ਤੇ ਸਰਕਾਰੀ ਸਕੂਲ ਨੇ, ਉਹਨਾਂ ਨੂੰ ਸਮਾਉਣੇ ਨੇ ਕਾਰਪੋਰੇਟਾਂ ਨੂੰ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦਾ ਜਾਲ ਆ, ਪੂਰੀ ਵਿਉਂਤ ਆ ਜਿਹੜੀ, ਉਹਨਾਂ ਨੂੰ ਪਤਾ ਕਿ ਪਾਣੀ ਤੋਂ ਬਿਨਾਂ, ਇਹ ਜਿਹੜਾ ਬਿਜਲੀ ਤੋਂ ਬਿਨਾਂ ਖੇਤ ਮੋਟਰ ਪਾਣੀ ਨਹੀਂ ਕੱਢਦੀ, ਇਸ ਕਰਕੇ ਖੇਤ ਨਹੀਂ ਬਚਣੇ। ਆ ਰਹੇ ਨੇ ਵੱਡੀ ਪੱਧਰ ਤੇ ਵੱਡੇ ਜਿਹੜੇ ਫਾਰਮ ਨੇ, 50,000 ਏਕੜ ਦਾ ਫਾਰਮ ਬਣਨਾ, ਇਹੋ ਜਿਹੇ ਫਾਰਮ ਪਿੰਡਾਂ ਦੇ ਪੰਜ ਪੰਜ ਸੱਤ ਸੱਤ ਪਿੰਡਾਂ ਦੇ ਫਾਰਮ ਬਣਨੇ ਨੇ। ਕੱਢ ਦੇਣਾ ਖੇਤੀ ਚੋਂ ਬਾਹਰ, ਇੱਥੇ ਅਡਾਨੀਆਂ ਦੇ ਖੇਤ ਹੋਣਗੇ, ਹੈਲੀਕਾਪਟਰਾਂ ਸਪਰੇਆਂ ਕਰਨੀਆਂ ਨੇ, ਰਿਮੋਟ ਨਾਲ ਟਰੈਕਟਰ ਚੱਲਣੇ ਨੇ। ਇਸ ਕਰਕੇ ਉਹਨਾਂ ਦੀ ਵੱਡੀ ਵਿਉਂਤ ਆ। ਭੁੱਖਮਰੀ ਫੈਲਣੀ ਆ ਭਰਾਵੋ, ਭੁੱਖਮਰੀ ਆਉਣ ਵਾਲੇ ਦਿਨਾਂ 'ਚ। ਇਹੋ ਜਿਹੀ ਵਿਉਂਤ ਆ ਉਹਨਾਂ ਬੇਈਮਾਨਾਂ ਦੀ। ਇਸ ਕਰਕੇ ਤੁਹਾਨੂੰ ਕਹਿੰਦੇ ਆ ਕਿ ਅੱਜ ਦੇ ਦਿਨ ਦੇ ਉੱਤੇ ਅਸੀਂ ਪ੍ਰਣ ਕਰੀਏ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਲੋਕ ਲਹਿਰਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ, ਅਸੀਂ ਉਹਨਾਂ ਦੀਆਂ ਇਕਾਈਆਂ ਮਜ਼ਬੂਤ ਕਰਾਂਗੇ, ਅਸੀਂ ਪਿੰਡਾਂ ਦੇ ਪਿੰਡਾਂ ਨੂੰ ਠਾਲਾਂਗੇ, ਫੇਰ ਇਹਨਾਂ ਦੀ ਜੁਰਤ ਨਹੀਂ ਬੇਈਮਾਨਾਂ ਦੀ। ਇਸ ਕਰਕੇ ਐਲਾਨ ਕੀਤਾ ਜਥੇਬੰਦੀਆਂ ਨੇ ਕਿ ਬਿਜਲੀ ਬਿੱਲ ਦੇ ਖਿਲਾਫ ਜਿਵੇਂ ਕਾਲੇ ਕਾਨੂੰਨ ਰੱਦ ਕਰਵਾਏ ਨੇ, ਇੱਕ ਮੁਹਿੰਮ ਛੇੜਨੀ ਆ, ਜਾਣੀ ਭਵਾਨੀਗੜ੍ਹ ਬਲਾਕ ਦੇ ਵਿੱਚ ਕੱਲ੍ਹ ਨੂੰ ਪਿੰਡਾਂ 'ਚ ਮਾਰਚ ਕੱਢਣਾ, ਮੋਟਰਸਾਈਕਲ ਮਾਰਚ ਕੱਢਣਗੇ, ਜਾਣੀ ਅੱਜ ਉੱਧਰ ਕੱਢੇ ਜਾ ਰਹੇ ਨੇ। 8 ਤਰੀਕ ਨੂੰ ਭਰਾਵੋ, 8 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਡੀਸੀ ਦਫ਼ਤਰਾਂ ਦੇ ਅੱਗੇ ਵੱਡੇ ਇਕੱਠ ਨੇ ਜਿਹੜੇ, ਉਹ ਕਰਕੇ ਕਹਿਣਾ ਇੱਥੋਂ ਦੀ ਹਕੂਮਤ ਨੂੰ ਕਿ ਹਕੂਮਤੇ, ਆਹ ਕਾਲੇ ਕਾਨੂੰਨ ਨੇ ਜਿਹੜੇ, ਆਹ ਜਿਹੜੇ ਬਿੱਲ ਨੇ, ਇਹਨਾਂ ਨੂੰ ਵਾਪਸ ਕਰੋ ਤੇ ਆਉਣ ਵਾਲੇ ਦਿਨਾਂ 'ਚ ਆਹ ਲੋਕ ਨੇ ਜਿਹੜੇ, ਇਹ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਭਰਾਵੋ, ਤੁਹਾਨੂੰ ਅਪੀਲ ਆ, ਤੁਹਾਨੂੰ ਬੇਨਤੀ ਆ ਕਿ ਆਓ ਜਥੇਬੰਦਕ ਅਖਾੜਿਆਂ ਨੂੰ, ਇਹਨਾਂ ਸੰਘਰਸ਼ਾਂ ਨੂੰ ਹੋਰ ਮਜ਼ਬੂਤ ਕਰੀਏ। ਇਹ ਤੋਂ ਬਿਨਾਂ ਚੱਲਣਾ ਨਹੀਂ ਹੈ। ਜੇ ਆਪਣਾ ਏਕਾ ਇਕੱਠਾ ਹੋਇਆ ਤਾਂ ਪਿਛਲੇ ਦਿਨਾਂ 'ਚ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਵੀ ਆਪਾਂ ਇਹ ਪ੍ਰਾਪਤੀਆਂ ਆਉਣ ਵਾਲੇ ਦਿਨਾਂ 'ਚ ਵਧਣਗੀਆਂ ਤੇ ਜਥੇਬੰਦੀਆਂ ਨਾਲ ਏਕਾ ਜਿਹੜਾ ਵਧੂਗਾ। ਇਸ ਕਰਕੇ ਪਹਿਲਾਂ ਫੋਨ ਆਇਆ, ਉੱਥੇ ਬੈਠੇ ਨੇ ਟੀਚਰ ਸੰਗਰੂਰ, ਸਾਂਝੇ ਮੋਰਚੇ ਵਾਲੇ ਟੀਚਰ ਬੈਠੇ ਨੇ, ਪ੍ਰਧਾਨ ਜੀ ਇੱਕ ਟਰਾਲੀ ਭੇਜਣੀ ਆ ਰਾਤ ਨੂੰ। ਟੀਚਰ ਜਾਣੀ ਉਹਨਾਂ ਨੂੰ ਦਿੱਕਤ ਆਉਂਦੀ ਆ ਰਾਤ ਨੂੰ, ਕਿਹਾ ਕਿ ਭੇਜ ਦਿਆਂਗੇ, ਕੋਈ ਦਿੱਕਤ ਨਹੀਂ ਹੈ। ਇਸ ਕਰਕੇ ਭਰਾਵੋ, ਅਸੀਂ ਮਾਣ ਕਰਦੇ ਹਾਂ ਜਿਹੜੀ ਜਥੇਬੰਦੀ 'ਚ ਕੰਮ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ 'ਚ, ਕਿ ਜਿਵੇਂ ਗੁਰੂ ਘਰ ਅਸੀਂ ਜਾਂਦੇ ਹਾਂ ਕਿ ਗੁਰੂ ਘਰ ਦੇ ਵਿੱਚ ਕਹਿੰਦੇ ਆ ਬਾਈ ਸਰਨ ਮਿਲ ਜੂਗੀ ਸਾਨੂੰ ਉੱਥੇ, ਉੱਥੇ ਜਾ ਕੇ ਕੋਈ ਜੇ ਲੰਗਰ ਛਕਣਾ, ਕੋਈ ਰਹਿਣ ਪੈਣ ਦਾ ਪ੍ਰਬੰਧ ਆ, ਮਿਲ ਜੂਗਾ। ਅੱਜ ਲੋਕ ਆਸ ਕਰਦੇ ਨੇ ਕਿ ਬਾਈ ਕਹਿ ਦਿਓ ਉਗਰਾਹਾਂ ਵਾਲਿਆਂ ਨੂੰ ਕਿ ਬਾਈ ਸਾਨੂੰ ਅੱਜ ਇੰਨੇ ਬੰਦੇ ਭੇਜ ਦਿਓ, ਇੰਨਾ ਬਾਈ ਆਹ ਚਾਹ ਦਾ ਲੰਗਰ ਲਾ ਦਿਓ, ਆਹ ਸਾਡੇ ਵਾਸਤੇ ਪ੍ਰਸਾਦੇ ਦਾ ਲੰਗਰ ਭੇਜ ਦਿਓ। ਉਦੋਂ ਹੀ ਜਾਂਦੇ ਹੋ ਭਰਾਵੋ ਤੁਸੀਂ, ਕਿਸੇ ਨੂੰ ਨਹੀਂ ਪੁੱਛਦੇ ਵੀ ਭਾਈ ਧਰਨਾ ਕਿਹੜਿਆਂ ਦਾ, ਫੈਕਟਰੀ ਵਾਲੇ ਮੁਲਾਜ਼ਮਾਂ ਦਾ ਧਰਨਾ ਜਾਂ ਮਜ਼ਦੂਰਾਂ ਦਾ ਧਰਨਾ ਜਾਂ ਬਿਜਲੀ ਮੁਲਾਜ਼ਮਾਂ ਦਾ ਧਰਨਾ ਜਾਂ ਟੀਚਰਾਂ ਦਾ ਧਰਨਾ। ਇਸ ਕਰਕੇ ਇਹ ਲਹਿਰ ਵੱਧ ਰਹੀ ਆ। ਅਸੀਂ ਇੱਕ ਦੂਜੇ ਨਾਲ ਜੋਟੀਆਂ ਪਾ ਰਹੇ ਹਾਂ। ਆਓ ਭਰਾਵੋ, ਇਸ ਦਿਨ ਦੇ ਉੱਤੇ ਪ੍ਰਣ ਕਰੀਏ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਹਕੂਮਤਾਂ ਦੇ ਖਿਲਾਫ ਇੱਕ ਵੱਡੀ ਲਹਿਰ ਖੜ੍ਹੀ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਲੋਕ ਏਕਤਾ ਜਿੰਦਾਬਾਦ।
8 ਤਰੀਕ ਵਾਲਾ 16 ਦਾ।
ਆ ਬਦਲ ਗਿਆ।
ਤਰੀਕ ਬੋਲ।
16 ਤਰੀਕ, 8 ਵਾਲਾ ਪਹਿਲਾਂ ਕਰ ਗਏ ਭਰਾਵੋ, ਉਹ ਦਿਮਾਗ 'ਚ ਰਹਿ ਗਈ। 16 ਤਰੀਕ, 16 ਜਨਵਰੀ ਵਾਲੇ ਦਿਨ।